ਜ਼ਿਮੀਂਦਾਰ ਭਰਾ ਵੀ ਮਰ ਰਹੇ ਨੇ। ਅਸੀਂ ਜੇ ਅੱਜ ਬੀਜੇਪੀ ਨੂੰ ਰੋਕਾਂਗੇ ਨਹੀਂ, ਤੁਸੀਂ ਆਪਦੀਆਂ ਕਮੇਟੀਆਂ ਬਣਾ ਜਾਓਗੇ, ਕੱਲ੍ਹ ਨੂੰ ਸਾਡਾ ਡੰਡਾ ਖੜਕੂ ਪਿੰਡਾਂ 'ਚ ਆਪਸ ਵਿੱਚ।
ਹੁਣ ਤਾਂ ਸਾਡੇ ਨਾਲ ਨੇ ਪਿੰਡਾਂ
ਹੁਣ ਤਾਂ ਸਾਡੇ ਨਾਲ ਨੇ ਵੀਰ ਜੀ।
ਇਹਨਾਂ ਨੂੰ ਕੋਈ ਲੋੜ ਪਰ ਇਹ ਜੇ ਬੀਜੇਪੀ ਪਾਰਟੀ ਵਾਸਤੇ ਚੱਲ ਰਿਹਾ
ਕੱਲ੍ਹ ਨੂੰ ਸਾਡੇ ਨਾਲ। ਜਾਂ ਤੁਸੀਂ ਹੁਣ ਕੱਲ੍ਹ ਨੂੰ ਤੁਹਾਡਾ ਪੋਲਿੰਗ ਲੱਗ ਜੇ, ਸਾਨੂੰ ਜਥੇਬੰਦੀ ਆਰਡਰ ਕਰਦੇ ਵੀ ਪੋਲਿੰਗ ਰੋਕੋ, ਉੱਥੇ ਸਾਡੀ ਲੜਾਈ ਹੋਊਗੀ। ਅਸੀਂ ਕਿਉਂ ਨਾ ਬੇਨਤੀ ਪਹਿਲੀ ਕਰ ਦਈਏ। ਇਹ ਸਾਡਾ ਡਾਕਟਰ ਹੈ ਲਾਲ, ਸਾਨੂੰ ਦਿਨ ਰਾਤ ਇਹਦੇ ਤੱਕ ਲੋੜ ਹੈ। ਅਸੀਂ ਦਵਾਈ ਅੱਧੀ ਰਾਤ ਵੀ ਇਹਨੂੰ ਫੋਨ ਕਰਦੇ ਦਵਾਈ ਦੇਣੀ।
ਲੋੜ ਆ ਨਾਲ ਇਹ ਤਾਂ ਚਲੋ ਪੋਲੀਟੀਕਲ ਤਾਂ ਬਾਅਦ ਚ ਗੱਲਾਂ, ਪਹਿਲਾਂ ਤਾਂ ਭਾਈਚਾਰਾ ਆਪਣਾ।
ਭਾਈਚਾਰਾ। ਦੇਖੋ, ਸਾਡਾ ਖੰਨਾ ਮਾੜਾ ਨਹੀਂ, ਖੰਨਾ ਸਾਡਾ ਭਰਾ ਰਿਹਾ, ਘਰੇ ਰਿਹਾ, ਆਇਆ ਆਪਣੇ ਲਵੇ।
ਹੁਣ ਵੀ ਤੁਹਾਡਾ ਭਰਾ ਹੀ ਆ, ਹੁਣ ਕਿਹੜਾ
ਦੇਖੋ, ਅਸੀਂ ਇੱਕ ਬੀਜੇਪੀ ਪਾਰਟੀ ਰੋਕ ਰਹੇ ਹਾਂ। ਸਾਡੀ ਬੇਨਤੀ ਹੈ ਰਾਜੂ ਜੀ।
ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ।
ਵੀ ਸਾਡੇ
ਨਹੀਂ
ਨਹੀਂ ਭਰਾ,
ਦੇਖੋ, ਤੁਸੀਂ ਸਾਡੇ ਤਾਂ ਭਾਈਆਂ ਵਾਂਗ ਅਸੀਂ ਗਲਤ ਨਹੀਂ ਬੋਲਦੇ ਬਿਲਕੁਲ ਵੀ।
ਤੁਸੀਂ ਸਾਡੇ ਭਾਈ ਹੋ।
ਨਹੀਂ, ਨਹੀਂ, ਕੋਈ ਨਹੀਂ।
ਤੁਸੀਂ ਇਹ ਬੰਦ ਕਰੋ ਸਾਡੇ ਪਿੰਡੋਂ, ਉਹਨੂੰ ਜਾ ਕੇ ਸੁਨੇਹਾ ਲਾਓ, ਉਹਨਾਂ ਨੇ ਬੰਦ ਕੀਤਾ ਗਿਆ।
ਉਹ ਲਖੇ ਵਾਲੇ ਸਰਪੰਚ ਉੱਤੇ ਕਹਿੰਦਾ ਮੈਨੂੰ, ਕਹਿੰਦਾ ਖੰਨੇ ਲਵੇ ਜਾਓ ਬਾਈ ਜੀ। ਮੈਂ ਅਸੀਂ ਖੰਨੇ ਕੋਲ
ਉਹ ਆਪੇ ਆਉਣਗੇ ਸਾਡੇ ਕੋਲੇ।
ਲੋੜ
ਸਾਡੇ ਕੋਲੇ ਪਾਵਰ ਆ ਨਗਰ ਦੀ।
ਪੂਰੀ ਆਉਣਗੇ ਉਹ।
ਹਾਂ, ਬਿਲਕੁਲ। ਉਹਨੂੰ ਬੋਲਣ ਦਾ ਪਤਾ ਨਹੀਂ, ਉਹ ਤਾਜ਼ਾ ਖੱਟਰ ਗਲੇ ਨਾਲੋਂ ਗਿਆ ਹੈ, ਸਾਡੇ ਲਵੇ ਹੀ ਗਿਆ ਉਹ। ਉਹ ਮੋੜਾ ਸਰਪੰਚ, ਮੈਂ ਕਿਹਾ ਤੂੰ ਜਾਣ ਦੇ ਭਰਾ, ਮੈਂ ਕਿਹਾ ਤੂੰ ਆ ਜੀਂ ਪਿੰਡ।
ਉਹਨਾਂ ਨੂੰ ਲੋੜ ਹੋਊ ਆਉਣਗੇ, ਤੁਸੀਂ ਮੈਸੇਜ ਲਾ ਦਿਓ ਜੀ। ਤੁਸੀਂ ਸਾਡੀ ਭਰਾ ਹੋ, ਨਹੀਂ, ਨਹੀਂ, ਕੋਈ ਨਹੀਂ, ਸਾਡਾ ਕੋਈ ਉਹ
ਜ਼ਿਮੀਂਦਾਰ ਭਰਾ ਵੀ ਮਰ ਰਹੇ ਨੇ। ਅਸੀਂ ਜੇ ਅੱਜ ਬੀਜੇਪੀ ਨੂੰ ਰੋਕਾਂਗੇ ਨਹੀਂ, ਤੁਸੀਂ ਆਪਦੀਆਂ ਕਮੇਟੀਆਂ ਬਣਾ ਜਾਓਗੇ, ਕੱਲ੍ਹ ਨੂੰ ਸਾਡਾ ਡੰਡਾ ਖੜਕੂ ਪਿੰਡਾਂ 'ਚ ਆਪਸ ਵਿੱਚ।
ਹੁਣ ਤਾਂ ਸਾਡੇ ਨਾਲ ਨੇ ਪਿੰਡਾਂ
ਹੁਣ ਤਾਂ ਸਾਡੇ ਨਾਲ ਨੇ ਵੀਰ ਜੀ।
ਇਹਨਾਂ ਨੂੰ ਕੋਈ ਲੋੜ ਪਰ ਇਹ ਜੇ ਬੀਜੇਪੀ ਪਾਰਟੀ ਵਾਸਤੇ ਚੱਲ ਰਿਹਾ
ਕੱਲ੍ਹ ਨੂੰ ਸਾਡੇ ਨਾਲ। ਜਾਂ ਤੁਸੀਂ ਹੁਣ ਕੱਲ੍ਹ ਨੂੰ ਤੁਹਾਡਾ ਪੋਲਿੰਗ ਲੱਗ ਜੇ, ਸਾਨੂੰ ਜਥੇਬੰਦੀ ਆਰਡਰ ਕਰਦੇ ਵੀ ਪੋਲਿੰਗ ਰੋਕੋ, ਉੱਥੇ ਸਾਡੀ ਲੜਾਈ ਹੋਊਗੀ। ਅਸੀਂ ਕਿਉਂ ਨਾ ਬੇਨਤੀ ਪਹਿਲੀ ਕਰ ਦਈਏ। ਇਹ ਸਾਡਾ ਡਾਕਟਰ ਹੈ ਲਾਲ, ਸਾਨੂੰ ਦਿਨ ਰਾਤ ਇਹਦੇ ਤੱਕ ਲੋੜ ਹੈ। ਅਸੀਂ ਦਵਾਈ ਅੱਧੀ ਰਾਤ ਵੀ ਇਹਨੂੰ ਫੋਨ ਕਰਦੇ ਦਵਾਈ ਦੇਣੀ।
ਲੋੜ ਆ ਨਾਲ ਇਹ ਤਾਂ ਚਲੋ ਪੋਲੀਟੀਕਲ ਤਾਂ ਬਾਅਦ ਚ ਗੱਲਾਂ, ਪਹਿਲਾਂ ਤਾਂ ਭਾਈਚਾਰਾ ਆਪਣਾ।
ਭਾਈਚਾਰਾ। ਦੇਖੋ, ਸਾਡਾ ਖੰਨਾ ਮਾੜਾ ਨਹੀਂ, ਖੰਨਾ ਸਾਡਾ ਭਰਾ ਰਿਹਾ, ਘਰੇ ਰਿਹਾ, ਆਇਆ ਆਪਣੇ ਲਵੇ।
ਹੁਣ ਵੀ ਤੁਹਾਡਾ ਭਰਾ ਹੀ ਆ, ਹੁਣ ਕਿਹੜਾ
ਦੇਖੋ, ਅਸੀਂ ਇੱਕ ਬੀਜੇਪੀ ਪਾਰਟੀ ਰੋਕ ਰਹੇ ਹਾਂ। ਸਾਡੀ ਬੇਨਤੀ ਹੈ ਰਾਜੂ ਜੀ।
ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ।
ਵੀ ਸਾਡੇ
ਨਹੀਂ
ਨਹੀਂ ਭਰਾ,
ਦੇਖੋ, ਤੁਸੀਂ ਸਾਡੇ ਤਾਂ ਭਾਈਆਂ ਵਾਂਗ ਅਸੀਂ ਗਲਤ ਨਹੀਂ ਬੋਲਦੇ ਬਿਲਕੁਲ ਵੀ।
ਤੁਸੀਂ ਸਾਡੇ ਭਾਈ ਹੋ।
ਨਹੀਂ, ਨਹੀਂ, ਕੋਈ ਨਹੀਂ।
ਤੁਸੀਂ ਇਹ ਬੰਦ ਕਰੋ ਸਾਡੇ ਪਿੰਡੋਂ, ਉਹਨੂੰ ਜਾ ਕੇ ਸੁਨੇਹਾ ਲਾਓ, ਉਹਨਾਂ ਨੇ ਬੰਦ ਕੀਤਾ ਗਿਆ।
ਉਹ ਲਖੇ ਵਾਲੇ ਸਰਪੰਚ ਉੱਤੇ ਕਹਿੰਦਾ ਮੈਨੂੰ, ਕਹਿੰਦਾ ਖੰਨੇ ਲਵੇ ਜਾਓ ਬਾਈ ਜੀ। ਮੈਂ ਅਸੀਂ ਖੰਨੇ ਕੋਲ
ਉਹ ਆਪੇ ਆਉਣਗੇ ਸਾਡੇ ਕੋਲੇ।
ਲੋੜ
ਸਾਡੇ ਕੋਲੇ ਪਾਵਰ ਆ ਨਗਰ ਦੀ।
ਸਰਪੰਚ ਹੈ।
ਪੂਰੀ ਆਉਣਗੇ ਉਹ।
ਹਾਂ, ਬਿਲਕੁਲ। ਉਹਨੂੰ ਬੋਲਣ ਦਾ ਪਤਾ ਨਹੀਂ, ਉਹ ਤਾਜ਼ਾ ਖੱਟਰ ਗਲੇ ਨਾਲੋਂ ਗਿਆ ਹੈ, ਸਾਡੇ ਲਵੇ ਹੀ ਗਿਆ ਉਹ। ਉਹ ਮੋੜਾ ਸਰਪੰਚ, ਮੈਂ ਕਿਹਾ ਤੂੰ ਜਾਣ ਦੇ ਭਰਾ, ਮੈਂ ਕਿਹਾ ਤੂੰ ਆ ਜੀਂ ਪਿੰਡ।
ਉਹਨਾਂ ਨੂੰ ਲੋੜ ਹੋਊ ਆਉਣਗੇ, ਤੁਸੀਂ ਮੈਸੇਜ ਲਾ ਦਿਓ ਜੀ। ਤੁਸੀਂ ਸਾਡੀ ਭਰਾ ਹੋ, ਨਹੀਂ, ਨਹੀਂ, ਕੋਈ ਨਹੀਂ, ਸਾਡਾ ਕੋਈ ਉਹ।